ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਖੁਸ਼, ਮੈਂ ਬਹੁਤ ਵਧੀਆ, ਮੈਂ ਚੜ੍ਹਦੀ ਕਲਾ 'ਚ। ਉਮੀਦ ਕਰਦੀ ਹਾਂ ਤੁਸੀਂ ਵੀ ਰਾਜੀ ਖੁਸ਼ੀ ਹੋਵੋਗੇ। ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹੋ। ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਜੀਓ ਕਿ ਪਤਾ ਨਹੀਂ ਕਿਹੜੀ ਗੱਲ, ਕਿਹੜੀ ਬਾਤ, ਕਿਹੜੀ ਰਾਤ ਆਖਰੀ ਹੋ ਜਾਵੇ। ਤੇ ਦੇਖੋ, ਹੁਣ ਸੰਨ ਪੱਚੀ ਚੱਲ ਰਿਹਾ, ਪੱਚੀ ਦੇ ਤਿਉਹਾਰ ਚੱਲ ਰਹੇ ਹੈ। ਆ ਸਾਨੂੰ ਜੀਣੇ ਨੂੰ ਮਿਲਣੇ ਆ ਦਿਨ ਦੁਬਾਰੇ ਮਿਲਣੇ? ਦਿਨ ਪਲ ਕਦੇ ਨਹੀਂ ਮਿਲਣੇ। ਪਰ ਸੰਨ ਛੱਬੀ ਦੇ ਤਿਉਹਾਰ, ਸੰਨ ਸਤਾਈ ਦੇ, ਸੰਨ ਡਿਜਿਟ ਹੈ ਜੋ ਉਹ ਬਦਲ ਚੁੱਕੀ ਹੋਊਗੀ, ਸਮਾਂ ਬਦਲਿਆ ਵਾ ਹੋਊਗਾ। ਤੇ ਚਲੋ ਖੈਰ, ਇਹਨਾਂ ਗੱਲਾਂ ਨੂੰ ਛੱਡ ਕੇ ਆਪਾਂ ਜਿਹੜੀ ਗੱਲਬਾਤ ਬਾਰੇ ਮੈਂ ਤੁਹਾਡੇ ਨਾਲ ਮਿਲਣ ਆਈ ਹਾਂ, ਤੁਹਾਡੇ ਨਾਲ ਗੱਲ ਕਰਨ ਆਈ ਹਾਂ, ਉਹ ਗੱਲ ਹੈ ਮੇਰੀ ਅੱਜ ਉਹਨਾਂ ਮਾਵਾਂ ਬਾਰੇ ਜਿਹੜੀ ਮਾਵਾਂ ਹਮੇਸ਼ਾ ਕਹਿੰਦੇ ਆ ਕਿ ਮੈਨੂੰ ਮੇਰੇ ਮੁੰਡੇ ਵਾਸਤੇ ਉਹ ਕੁੜੀ ਚਾਹੀਦੀ ਹੈ ਜਿਹੜੀ ਮੇਰੇ ਮੁੰਡੇ ਨੂੰ ਖੁਸ਼ ਰੱਖੇ। ਉਹਦੇ ਬਾਰੇ ਗੱਲ ਕਰੂੰਗੀ। ਇੱਕ ਹੋਰ, ਜਿਨ੍ਹਾਂ ਕੁੜੀਆਂ ਦੀ ਜਾਂ ਜਿਨ੍ਹਾਂ ਔਰਤਾਂ ਦੀ ਉਮਰ ਅੱਜ ਦੇ ਸਮੇਂ ਦੇ ਵਿੱਚ ਪੈਂਤੀ ਸੈਂਤੀ ਪਲੱਸ ਹੈ, ਉਹਨਾਂ ਬਾਰੇ ਗੱਲ ਕਰੂੰਗੀ ਤੁਹਾਡੇ ਨਾਲ। ਦੇਖੋ, ਜਦ ਇੱਕ ਮਾਂ ਆਪਣੇ ਮੁੰਡੇ ਵਾਸਤੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਫਰੈਂਡ ਸਰਕਲ ਨੂੰ ਆਪਣੇ ਮੁੰਡੇ ਦੇ ਰਿਸ਼ਤੇ ਬਾਰੇ ਕਹਿੰਦੀ ਹੈ, ਤੇ ਉਹ ਹਮੇਸ਼ਾ ਇੱਕ ਹੀ ਗੱਲ ਕਹੂਗੀ ਕਿ ਮੈਨੂੰ ਉਹ ਕੁੜੀ ਚਾਹੀਦੀ ਹੈ ਜੋ ਮੇਰੇ ਮੁੰਡੇ ਨੂੰ ਖੁਸ਼ ਰੱਖੇ, ਜਿਹਦੇ ਆਏ ਤੇ ਮੇਰੇ ਘਰ ਦੇ ਵਿੱਚ ਰੌਣਕ ਲੱਗ ਜਾਵੇ, ਤੇ ਮੈਂ ਆਪਣੇ ਮੁੰਡੇ ਵਾਸਤੇ ਉਹ ਕੁੜੀ ਲੱਭਣੀ ਹੈ। ਕੁੜੀ ਦੇਖੋ, ਇੱਕ ਮਾਂ ਹੈ ਨਾ ਜੋ ਮੁੰਡੇ ਦੀ, ਉਹਨੇ ਦਸ ਬਾਰਾਂ ਕੁੜੀਆਂ ਛੱਡ ਕੇ ਫੇਰ ਇੱਕ ਕੁੜੀ ਪਸੰਦ ਕਰਨੀ ਹੁੰਦੀ ਹੈ ਆਪਣੇ ਮੁੰਡੇ ਵਾਸਤੇ। ਉਹ ਕੁੜੀ ਉਹਨੇ ਵਿਆਹ ਕੇ ਲੈ ਕੇ ਆਣੀ ਆਪਣੇ ਘਰ ਦੇ ਵਿੱਚ ਵੀ ਆਹ ਕੁੜੀ ਮੇਰੇ ਘਰ ਨੂੰ ਵੀ ਠੀਕ ਰੱਖੂਗੀ, ਮੇਰੇ ਘਰ ਦੇ ਕੰਮ ਕਰੂਗੀ, ਮੇਰੇ ਘਰ ਦੇ ਤੌਰ ਤਰੀਕੇ ਸਮਝੂਗੀ, ਮੇਰੇ ਘਰ ਨੂੰ ਇੱਕ ਵੰਸ਼ਜ ਦੇਊਗੀ, ਮੇਰੇ ਘਰ ਨੂੰ ਅੱਗੇ ਬੇਲ ਵਧਾਊਗੀ। ਇੰਨੀ ਡਿਮਾਂਡਾਂ ਲੈ ਕੇ ਚੱਲਦੇ ਆਂ, ਫਿਰ ਇੱਕ ਕੁੜੀ ਨੂੰ ਲੈ ਕੇ ਆਉਂਦੇ ਆ ਆਪਣੇ ਘਰ।
ਜਦ ਉਹਨਾਂ ਨੇ ਵਿਆਹ ਕਰਨਾ ਹੁੰਦਾ ਹੈ ਨਾ, ਆਹੀ ਗੱਲਾਂ ਸੋਚਦੇ ਆ ਵੀ ਸਾਨੂੰ ਕੁਛ ਨਹੀਂ ਚਾਹੀਦਾ, ਕੁੜੀ ਭਾਵੇਂ ਗਰੀਬ ਪਰਿਵਾਰ ਤੇ ਹੋਵੇ, ਕੋਈ ਗੱਲ ਨਹੀਂ, ਬਸ ਇੰਨਾ ਕੁ ਹੋਣਾ ਚਾਹੀਦਾ ਹੈ ਵੀ ਉਹ ਕੁੜੀ ਦੇ ਮਾਂ ਬਾਪ ਹੈ ਜੋ ਸਾਡੀ ਜੋ ਬਰਾਤ ਹੈ ਉਹਦਾ ਰੋਟੀ ਪਾਣੀ ਦਾ ਇੰਤਜ਼ਾਮ ਕਰ ਦੇਵੇ, ਉਹਦੇ ਖਾਣੇ ਪੀਣੇ ਨੂੰ ਦੇਖ ਲਵੇ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਜਦ ਉਹੀ ਕੁੜੀ ਵਿਆਹ ਕੇ ਆ ਜਾਂਦੀ ਹੈ ਸਹੁਰੇ ਘਰ ਦੇ ਵਿੱਚ, ਇੱਕ ਘਰ ਦੀ ਨੂੰਹ ਬਣ ਜਾਂਦੀ ਹੈ, ਉਹ ਕੁੜੀ ਫਿਰ ਉਸ ਮਾਂ ਨੂੰ ਹੀ ਗਲਤ ਲੱਗਣ ਲੱਗ ਜਾਂਦੀ ਹੈ। ਦੇਖੋ, ਜਦ ਇੱਕ ਕੁੜੀ ਹੈ ਨਾ ਜੋ ਜਦੋਂ ਉਹਨੇ ਕੁੜੀ ਦੀ ਲਾਈਫ ਜੀ ਹੈ, ਕੁੜੀ ਦਾ ਆਪਣਾ ਪੇਕੇ ਘਰ ਦੇ ਵਿੱਚ ਟਾਈਮ ਹੁੰਦਾ ਨਾ, ਕੁਛ ਅਲੱਗ ਹੁੰਦਾ ਹੈ। ਇੰਨਾ ਕੰਮ ਤੇ ਉਹਨੇ ਕਦੇ ਵੀ ਨਹੀਂ ਕਰਿਆ ਵਾ ਹੁੰਦਾ। ਹਾਂ, ਮੈਂ ਮੰਨਦੀ ਹਾਂ ਬਹੁਤ ਘੱਟ ਕੁੜੀਆਂ ਹੈ ਜਿਨ੍ਹਾਂ ਨੇ ਇੰਨਾ ਕੰਮ ਕਰਿਆ ਵਾ ਹੁੰਦਾ ਹੈ ਅੱਜ ਦੇ ਟਾਈਮ ਦੇ ਵਿੱਚ। ਬਹੁਤ ਘੱਟ ਕੁੜੀਆਂ ਨੂੰ ਪਿੱਛੇ ਕੋਈ ਉਹਨਾਂ ਤੇ ਪ੍ਰੈਸ਼ਰ ਨਹੀਂ ਹੁੰਦਾ ਵੀ ਤੈਂ ਆਹ ਵੀ ਕਰਨਾ, ਉਹ ਵੀ ਕਰਨਾ। ਕੁੜੀਆਂ ਮੌਜ ਮਸਤੀ ਵਾਲੀ ਜ਼ਿੰਦਗੀ 'ਚ ਤੇ ਅੱਗੇ ਆਉਂਦੀਆਂ, ਸਹੁਰੇ ਘਰ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਹੈ ਵੀ ਸਹੁਰੇ ਘਰ ਦੇ ਵਿੱਚ ਕਿੰਨੇ ਕੰਮ, ਵਿਆਹ ਤੋਂ ਬਾਅਦ ਵਾਲੀ ਲਾਈਫ ਦਾ ਪਤਾ ਲੱਗਦਾ ਹੈ। ਜਦੋਂ ਇਹੀ ਕੁੜੀਆਂ ਦੇਖੋ ਨੂੰਹਾਂ ਬਣ ਕੇ ਦੂਜੇ ਘਰ ਆ ਜਾਂਦੀਆਂ, ਫਿਰ ਉਹਨਾਂ ਦੇ ਸਿਰ 'ਤੇ ਕਿੰਨੀ ਜ਼ਿੰਮੇਵਾਰੀ, ਕਿੰਨੇ ਘਰ ਦੇ ਕੰਮ ਹੁੰਦੇ ਆ ਜਿਹੜੇ ਉਹਨਾਂ ਨੇ ਸਵੇਰ ਤੇ ਉੱਠ ਕੇ ਕਰਨੇ ਹੁੰਦੇ ਆ। ਸਵੇਰ ਦੀ ਜੋਤ ਬੱਤੀ ਤੇ ਲੈ ਕੇ ਰਾਤ ਦੇ ਭਾਂਡਿਆਂ ਤੱਕ ਦਾ ਕੰਮ ਉਸ ਇਕੱਲੀ ਨੇ ਕਰਨਾ ਹੁੰਦਾ। ਵਿੱਚੇ ਉਹਨੇ ਪਰਿਵਾਰ ਨੂੰ ਦੇਖਣਾ ਹੈ, ਵਿੱਚੇ ਉਹਨੇ ਆਏ ਗਏ ਨੂੰ ਦੇਖਣਾ, ਰਿਸ਼ਤੇਦਾਰ ਨੂੰ ਦੇਖਣਾ ਹੈ। ਜੇ ਇੰਨਾ ਕੁਛ ਚੱਲਦੇ ਹੋਏ ਉਸ ਕੁੜੀ ਕੋਲ ਤੇ ਉਸ ਰਸੋਈ ਦੇ ਵਿੱਚ, ਉਸੀ ਘਰ ਦੇ ਵਿੱਚ ਕਿਤੇ ਛੋਟੀ ਮੋਟੀ ਗਲਤ ਕੰਮ, ਜਿਸ ਤਰ੍ਹਾਂ ਰਸੋਈ ਦੇ ਵਿੱਚ ਕੁਛ ਨਾ ਕੁਛ ਛੋਟੇ ਮੋਟੇ ਗਲਤੀਆਂ ਤੇ ਹੋਏ ਜਾਂਦੀਆਂ, ਪਰ ਉੱਥੇ ਤੁਸੀਂ ਉਹਦੇ ਮਾਂ ਬਾਪ ਨੂੰ, ਉਹਦੇ ਪੇਕਿਆਂ ਨੂੰ ਗਾਲਾਂ ਕੱਢ ਰਹੇ ਹੈ। ਜੇ ਕਿਤੇ ਉਹ ਕੁੜੀ ਚੁੱਪ ਕਰਕੇ ਸਾਰਾ ਕੁਛ ਸੁਣ ਰਹੀ ਹੈ, ਆਪਣੇ ਮਾਂ ਬਾਪ ਨੂੰ ਗਾਲਾਂ ਕਢਵਾ ਰਹੀ ਹੈ, ਤੇ ਉਹ ਖਾਨਦਾਨੀ ਹੈ। ਜੇ ਆਪਣੇ ਭੈਣ ਭਰਾਵਾਂ ਨੂੰ ਗਾਲਾਂ ਕਢਵਾ ਰਹੀ ਹੈ ਤਾਂ ਵੀ ਉਹ ਖਾਨਦਾਨੀ ਹੈ। ਜੇ ਕਿਤੇ ਉਹ ਉਹਨਾਂ ਦੀ ਕਹੀ ਹੋਈ ਗੱਲ ਦਾ ਜਵਾਬ ਦੇ ਦੇਵੇ, ਫਿਰ ਉਹ ਖਾਨਦਾਨੀ ਨਹੀਂ ਰਹਿੰਦੀ, ਕਿਉਂਕਿ ਹੁਣ ਉਹਨੇ ਗੱਲ ਟੋਕਣੀ ਸ਼ੁਰੂ ਕਰਤੀ। ਜਦ ਤੱਕ ਉਹ ਚੁੱਪ ਹੈ, ਜਦ ਤੱਕ ਪਿਛਲਿਆਂ ਨੂੰ ਚੰਗਾ ਮਾੜਾ ਕੁਹਾ ਰਹੀ ਹੈ, ਜਦ ਤੱਕ ਇਹ ਖਾਨਦਾਨੀ ਹੁੰਦੀ ਹੈ। ਇੱਕ ਸੱਸ ਦੀ ਆਹ ਸੋਚ ਹੁੰਦੀ ਹੈ। ਦੇਖੋ ਤੁਸੀਂ, ਜੇ ਆਪਣੇ ਮੁੰਡੇ ਨੂੰ ਖੁਸ਼ ਰੱਖਣੇ ਦੀ ਜ਼ਿੰਮੇਵਾਰੀ ਇੱਕ ਮਾਂ ਦੀ ਹੈ, ਤੇ ਬੇਗਾਨੀ ਧੀ ਨੂੰ ਵੀ ਖੁਸ਼ ਰੱਖਣੇ ਦੀ ਜ਼ਿੰਮੇਵਾਰੀ ਉਸੀ ਮਾਂ ਦੀ ਹੋਣੀ ਚਾਹੀਦੀ ਹੈ, ਕਿਉਂਕਿ ਉਹ ਉਹਨੂੰ ਉਸ ਘਰ ਦੇ ਵਿੱਚ ਲੈ ਕੇ ਆਈ ਹੈ, ਉਸ ਘਰ ਦਾ ਰਾਹ, ਉਸ ਘਰ ਦੇ ਤੌਰ ਤਰੀਕੇ, ਕੰਮ ਉਹਨੇ ਉਹਨੂੰ ਦੇ। ਹੁੰਦਾ ਉਲਟ ਹੈ, ਉਹੀ ਮਾਂ ਮੁੰਡੇ ਦੀ ਉਸ ਆਪਣੀ ਨੂੰਹ ਦੀ ਇੰਨੀ ਕੁ ਦੁਸ਼ਮਣ ਬਣ ਜਾਂਦੀ ਹੈ ਕਿ ਉਹਨੂੰ ਉਹੀ ਜੋ ਬੇਗਾਨੀ ਧੀ ਨੂੰ ਇੰਨੀ ਦਸ ਬਾਰਾਂ ਕੁੜੀਆਂ ਦੇ ਵਿੱਚ ਤੇ ਇੱਕ ਚੁਣੀ ਹੁੰਦੀ ਹੈ ਨਾ, ਉਹੀ ਭੈੜੀ ਲੱਗਣ ਲੱਗ ਜਾਂਦੀ ਹੈ ਉਹਨੂੰ। ਦੇਖੋ, ਮਾਂ ਨੂੰ ਧੀ ਵੱਧ ਪਿਆਰੀ ਹੈ, ਉਧਰ ਸੱਸ ਔਰ ਨੂੰਹ ਦਾ ਰਿਸ਼ਤਾ ਹੀ ਇੰਨਾ ਭੈੜਾ ਕਿਉਂ? ਜੇ ਮਾਵਾਂ ਸਭ ਦੀ ਚੰਗੀ ਹੈ ਤੇ ਸੱਸਾਂ ਖਰਾਬ ਕਿਉਂ ਹੈ? ਜੇ ਧੀਆਂ ਸਭ ਦੀ ਚੰਗੀ ਹੈ ਤੇ ਨੂੰਹਾਂ ਹੀ ਖਰਾਬ ਕਿਉਂ ਹੈ? ਕਿਆ ਇੱਕ ਰਾਤ ਦੇ ਵਿੱਚ ਹੀ ਸਾਰਾ ਕੁਝ ਬਦਲ ਜਾਂਦਾ ਹੈ ਵੀ ਉਹਦਾ ਵਿਆਹ ਹੋਇਆ ਔਰ ਖਰਾਬ ਹੋ ਗਈ? ਉਹਦਾ ਵਿਆਹ ਹੋਣ ਦੇ ਮੱਥੇ ਦੇ ਟੈਗ ਲੱਗਣ ਦੇ ਇੱਕ ਨੂੰਹ ਦਾ, ਉਹ ਖਰਾਬ ਹੋ ਗਈ। ਨੂੰਹਾਂ ਜਾਂ ਸੱਸਾਂ ਕਦੇ ਵੀ ਖਰਾਬ ਨਹੀਂ ਹੁੰਦੀ, ਆ ਸਮਝ ਹੁੰਦੀ ਹੈ ਆਪਣੀ ਆਪਣੀ। ਆਪਾਂ ਜਦ ਕਿਸੇ ਧੀ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਏ ਹਾਂ, ਸਾਡਾ ਫਰਜ਼ ਬਣਦਾ ਹੈ ਜਿੰਨੇ ਵੀ ਘਰ ਦੇ ਵਿੱਚ ਉਹਦੇ ਵਿੱਚ ਮੈਂਬਰ ਹੈਗੇ ਆ ਕਿ ਉਹਨੂੰ ਸਮਝੋ, ਕਿਉਂਕਿ ਉਹ ਆਪਣਾ ਘਰ ਪਰਿਵਾਰ, ਆਪਣੇ ਮਾਂ ਬਾਪ, ਭੈਣ ਭਰਾ ਸਾਰਾ ਕੁਝ ਛੱਡ ਕੇ ਤੁਹਾਡੇ ਕੋਲ ਆਈ ਹੈ, ਤੁਸੀਂ ਲੈ ਕੇ ਆਏ ਹੈ, ਤੇ ਤੁਹਾਡਾ ਵੀ ਫਰਜ਼ ਬਣਦਾ ਹੈ ਵੀ ਉਹਨੂੰ ਖੁਸ਼ ਰੱਖੇ, ਉਹਨੂੰ ਸਮਝੇ ਦੁੱਖ ਤਕਲੀਫ ਦੇ ਵਿੱਚ, ਤੇ ਉਹਦਾ ਵੀ ਫਰਜ਼ ਬਣਦਾ ਹੈ ਵੀ ਮੈਂ ਇਸ ਘਰ ਦੇ ਵਿੱਚ ਨੂੰਹ ਬਣ ਕੇ ਆਈ ਹਾਂ ਤੇ ਮੈਂ ਨੂੰਹ ਤੋਂ ਬੇਟੀ ਬਣ ਸਕਦੀ ਹਾਂ।
ਉਹ ਕਿਸ ਤਰ੍ਹਾਂ? ਉਸ ਘਰ ਦੇ ਕੰਮਾਂ ਕਾਰਾਂ ਨੂੰ ਕਰਕੇ ਬੇਟੀ ਬਣਨਾ ਹੈ ਜਾਂ ਉਸ ਘਰ ਦੇ ਵਿੱਚ ਜਿੰਨਾ ਕੁਛ ਵੀ ਚੱਲ ਰਿਹਾ ਹੈ, ਕੋਈ ਚੰਗੀ ਮਾੜੀ ਗੱਲਾਂ ਇਗਨੋਰ ਕਰਕੇ ਬੇਟੀ ਬਣਨਾ ਹੈ? ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਧੀ ਬਣਾ ਕੇ ਲੈ ਕੇ ਆਏ ਹੈ, ਧੀ ਬਣਾ ਕੇ ਰੱਖੋ। ਕਿਆ ਸਮਾਜ ਦੇ ਹਿਸਾਬ ਨਾਲ ਉਹੀ ਕੁੜੀ ਚੰਗੀ ਹੈ ਜਾਂ ਉਹੀ ਨੂੰਹ ਚੰਗੀ ਹੈ ਜਿਹੜੀ ਸਾਰਾ ਕੁਛ ਬਰਦਾਸ਼ਤ ਕਰ ਰਹੀ? ਆਪਣੇ ਮਾਂ-ਬਾਪ ਨੂੰ ਕਿਸੇ ਕੋਲ ਤੇ ਕੋਈ ਵੀ ਕੁੜੀ ਚੰਗਾ ਮਾੜਾ ਨਹੀਂ ਕਹਾਉਂਦੀ। ਮਾਂ-ਬਾਪ ਇੱਕ ਧੀ ਦਿੰਦੇ ਹੈ, ਤੁਸੀਂ ਧੀ ਬਣਾ ਕੇ ਰੱਖਣੀ ਹੈ, ਨੂੰਹ ਬਣਾ ਕੇ ਰੱਖਣੀ ਹੈ, ਤੁਹਾਡੇ ਤੇ ਡਿਪੈਂਡ ਕਰਦਾ ਹੈ, ਉਹ ਇਕੱਲੀ ਤੇ ਨਹੀਂ ਕੁੜੀ ਤੇ, ਕਿ ਉਹੀ ਕੁੜੀ ਨੇ ਸਾਰੇ ਜ਼ਿੰਮੇਵਾਰੀਆਂ ਦਾ ਬੋਝ ਹੈ ਜੋ ਉਸ ਨੂੰਹ ਦੇ ਮੋਢਿਆਂ ਤੇ ਪਾ ਦਿਓ ਤੁਸੀਂ, ਉਹਨੇ ਘਰ ਦੇ ਕੰਮ ਵੀ ਕਰਨੇ ਹੈ, ਪਰਿਵਾਰ ਨੂੰ ਵੀ ਦੇਖਣਾ ਹੈ, ਬੱਚੇ ਵੀ ਪਾਲਣੇ ਹੈ। ਇਸ ਦੌੜ ਭੱਜ ਦੇ ਵਿੱਚ ਉਹ ਸਭ ਨੂੰ ਬਰਦਾਸ਼ਤ ਕਰਦੇ ਹੁੰਦੇ ਹੈ। ਉਹਦੇ ਕੰਮਾਂ ਨੂੰ ਕਰੇ ਹੋਇਆਂ ਨੂੰ ਕੋਈ ਨਹੀਂ ਦੇਖਦਾ ਹੈ ਵੀ ਦੇਖੋ, ਸਵੇਰ ਤੇ ਉੱਠ ਕੇ ਦੌੜ ਭੱਜ ਕਰ ਰਿਹਾ ਬੰਦਾ, ਘਰ ਦੇ ਕੰਮ ਕਰ ਰਿਹਾ ਹੈ, ਵੀ ਕਿਤੇ ਨਾ ਕਿਤੇ ਆ ਵੀ ਇਨਸਾਨ ਹੈ, ਕੁਛ ਗਲਤ ਹੋ ਜਾਂਦਾ ਹੈ, ਉਹਨੂੰ ਸਮਝਾਉਣਾ ਚਾਹੀਦਾ ਹੈ, ਨਾ ਕਿ ਤਾਨੇ ਮਿਹਣੇ। ਫਿਰ ਉਹੀ ਸੱਸ ਜਦ ਬਹੁਤ ਜ਼ਿਆਦਾ ਬਜ਼ੁਰਗ ਹੋ ਜਾਂਦੀ ਹੈ, ਉਹਦੇ ਤੇ ਕੋਈ ਦੁੱਖ ਤਕਲੀਫ ਆਉਂਦਾ ਹੈ, ਫਿਰ ਤੁਸੀਂ ਕਹਿੰਦੇ ਹੈ ਵੀ ਆਹ ਨੂੰਹ ਹੈ ਨਾ ਜਿਹੜੀ, ਜਿਹਨੂੰ ਮੈਂ ਇੰਨਾ ਤਪਾਇਆ, ਇੰਨਾ ਸਤਾਇਆ, ਇੰਨੇ ਦੁੱਖ ਦਏ ਹੈ, ਬੁਢਾਪੇ ਦੇ ਵਿੱਚ ਆ ਕੇ ਜਦ ਤੁਸੀਂ ਮੰਜੇ 'ਤੇ ਪਈ ਹੁੰਦੀ ਹੈ, ਬੈੱਡ 'ਤੇ ਖੂੰਡੀ ਲੈ ਕੇ ਤੁਸੀਂ ਤੁਰ ਰਹੇ ਹੈ, ਫਿਰ ਤੁਹਾਡੀ ਸੇਵਾ ਕਰੇ। ਸੇਵਾ ਵੀ ਉਹ ਕਰਦੀ ਹੈ, ਕਾਹਤੇ ਕਰ ਦਿੰਦੀ ਹੈ? ਉਹ ਆਪਣੇ ਮਾਂ-ਬਾਪ ਕਰਕੇ, ਆਪਣੀ ਪਿਛੋਕੜ ਕਰਕੇ ਤੁਹਾਡੇ ਔਖਾ ਟਾਈਮ ਕਢਾਉਂਦੀ ਹੈ, ਤੁਹਾਡੇ ਲਾਗ ਲੱਗਦੀ ਹੈ, ਪਰ ਉਹ ਕਿਤੇ ਨਾ ਕਿਤੇ ਆਪਣੇ ਮਨ ਨੂੰ ਮਾਰ ਕੇ ਤੁਹਾਡੇ ਨਾਲ ਖੜ੍ਹਦੇ ਆ, ਤੁਹਾਡੇ ਨਾਲ ਤੁਰਦੇ ਆ, ਤੁਹਾਡਾ ਦੁੱਖ ਸੁੱਖ ਜਿਹੜਾ ਆਖਰੀ ਟਾਈਮ ਹੁੰਦਾ ਤੁਹਾਡੇ ਟਾਈਮ ਕਢਵਾਉਂਦੇ ਹੈ। ਪਰ ਜੇ ਤੁਸੀਂ ਕਿਤੇ ਉਹਨਾਂ ਨੂੰਹਾਂ ਨੂੰ ਉਸ ਜਵਾਨੀ ਪਹਿਰੇ ਦੇ ਵਿੱਚ ਖੁਸ਼ ਰੱਖਿਆ ਹੋਵੇ ਨਾ ਕਿਤੇ, ਉਹ ਨੂੰਹ ਕਦੇ ਵੀ ਆਪਣੀ ਸੱਸ ਤੇ ਦੂਰ ਨਹੀਂ ਜਾਂਦੀ, ਕਦੇ ਵੀ ਉਹਨੂੰ ਐ ਨਹੀਂ ਸੋਚਦੀ ਹੈ ਵੀ ਮੈਂ ਇਹਦੇ 'ਤੇ ਮਾੜਾ ਟਾਈਮ ਆਊਗਾ, ਮੈਂ ਇਹਦੇ ਨਾਲ ਨਹੀਂ ਲੱਗੂੰਗੀ। ਜਦ ਜਵਾਨ ਹੁੰਦੀ ਹੈ ਨਾ ਸੱਸਾਂ, ਫਿਰ ਤੇ ਉਹ ਨੂੰਹਾਂ ਨੂੰ ਇੰਨੀ ਕੁ ਰੱਜ ਕੇ ਤਪਾਉਂਦੀਆਂ ਕਿ ਜਿਸ ਤਰ੍ਹਾਂ ਬੁਢਾਪਾ ਆਉਣਾ ਹੀ ਨਹੀਂ ਹੈ, ਵੀ ਇਹਨਾਂ ਦਾ ਸਾਰਾ ਕੁਛ ਕਿਸੇ ਹੋਰ ਨੇ ਹੀ ਕਰ ਦੇਣਾ ਹੈ। ਜਦ ਉਹ ਬੁਢਾਪੇ 'ਤੇ ਆਉਂਦੀਆਂ, ਉਹ ਵਾਲਾ ਟਾਈਮ ਆਉਂਦਾ ਹੈ, ਫਿਰ ਉਹਨਾਂ ਨੂੰ ਘਰ ਦੇ ਵਿੱਚ ਸਹਾਰੇ ਦੀ ਲੋੜ ਹੁੰਦੀ ਹੈ, ਘਰ ਦੇ ਵਿੱਚ ਬੈਠ ਕੇ ਦੂਸਰੇ ਬੰਦੇ ਦੀ ਹੈਲਪ ਦੀ ਜ਼ਰੂਰਤ ਹੁੰਦੀ ਹੈ। ਫਿਰ ਸਾਰਿਆਂ ਨੇ ਤੇ ਦੇਖੋ ਬਾਹਰ ਕੰਮਾਂ 'ਤੇ, ਕਾਰਾਂ 'ਤੇ, ਬੱਚਿਆਂ ਦੇ ਸਕੂਲਾਂ ਕਾਲਜਾਂ ਦੇ ਵਿੱਚ ਚਲੇ ਜਾਣਾ ਹੁੰਦਾ। ਫਿਰ ਤੁਹਾਡੇ ਕੋਲ ਇੱਕੋ ਬੇਗਾਨੀ ਧੀ ਰਹਿ ਜਾਂਦੀ ਹੈ ਜਿਹਨੇ ਤੁਹਾਨੂੰ ਪੁੱਛਣਾ ਹੈ ਉਸ ਘਰ ਦੇ ਵਿੱਚ। ਫਿਰ ਤੁਹਾਡਾ ਫਰਜ਼ ਬਣਦਾ ਹੈ, ਤੁਸੀਂ ਜਦ ਜਵਾਨ ਹੁੰਦੇ ਆ ਉਹਨੂੰ ਇੰਨਾ ਕੁ ਪਿਆਰ ਕਰੋ, ਇੰਨਾ ਕੁ ਰੱਜ ਕੇ ਖੁਸ਼ ਰੱਖੋ ਕਿ ਆਉਣੇ ਵਾਲਾ ਬੁਢਾਪਾ ਹੈ ਨਾ ਜਿਹੜਾ ਤੁਹਾਡਾ, ਬਹੁਤ ਸੌਖਾ ਹੋ ਜਾਵੇ। ਇੰਨਾ ਨਾ ਤਪਾਓ ਕਿਸੇ ਨੂੰ ਕਿ ਉਹ ਤਪੀ ਵੀ ਹੋ ਕੇ ਵੀ ਤੁਹਾਡੇ ਘਰ ਦੇ ਵਿੱਚ ਬੈਠੀ ਹੈ, ਇੰਨੇ ਇੰਨੇ ਸਾਲ ਉਹਨਾਂ ਦੇ ਵਿਆਹਾਂ ਨੂੰ ਹੋ ਗਏ ਹੈ, ਫਿਰ ਵੀ ਉਹ ਤੁਹਾਡੇ ਘਰ ਦੇ ਕੰਮ ਕਰ ਰਹੀ ਹੈ, ਤੁਹਾਡੇ ਰਿਸ਼ਤੇਦਾਰਾਂ ਨੂੰ ਦੇਖ ਰਹੀ ਹੈ, ਤੁਹਾਡੀ ਆਓ ਭਗਤ ਕਰ ਰਹੀ ਹੈ, ਕਿਸੇ ਦੇ ਮੱਥੇ ਦੇ ਉੱਪਰ ਆਪਣੇ ਤੇ ਵੱਟ ਨਹੀਂ ਪਾਉਂਦੀ ਹੈ। ਉਹਨਾਂ ਦਾ ਧੰਨਵਾਦ ਕਰਨਾ ਸਿੱਖੋ ਤੁਸੀਂ। ਉਹਨਾਂ ਨੇ ਤੁਹਾਨੂੰ ਕਿੰਨਾ ਕੁਛ, ਕਿੰਨੇ ਤੁਹਾਡੀ ਪੀੜ੍ਹੀ ਅੱਗੇ ਵਧਾਈ ਹੁੰਦੀ ਹੈ, ਤੁਹਾਨੂੰ ਕਿੰਨੇ ਨਵੇਂ ਰਿਸ਼ਤਿਆਂ ਨਾਲ ਜੋੜਦੀ ਹੈ। ਤੁਸੀਂ ਉਸ ਟਾਈਮ ਨੂੰ ਭੁੱਲ ਜਾਂਦੇ ਆ ਵੀ ਸਾਡਾ ਟਾਈਮ ਐਨੇ ਕਟਾਉਣਾ, ਨਾ ਕਿ ਕਿਸੇ ਸੈਕਿੰਡ ਥਰਡ ਪਰਸਨ ਨੇ। ਉਹ ਘਰ ਦੀ ਧੀਆਂ ਵੀ ਹੁੰਦੀਆਂ ਨਾ ਜਿਹੜੀ, ਉਹ ਵੀ ਆਪਣੇ ਸਹੁਰੇ ਘਰ ਚਲੇ ਜਾਂਦੀਆਂ, ਉਹਨਾਂ ਨੇ ਵੀ ਤੁਹਾਡੇ ਦੁੱਖ ਸੁੱਖ ਨਹੀਂ ਵੰਡਾਣੇ ਹੁੰਦੇ ਹੈ, ਉਹ ਆਪਣੇ ਘਰੇ ਹੈ। ਹਾਂ, ਇੰਨਾ ਕੁ ਹੋ ਸਕਦਾ ਕੋਈ ਵੀ ਧੀ, ਮੈਂ ਵੀ ਹੋ ਸਕਦੀ ਹਾਂ ਕਿ ਦੋ ਚਾਰ ਮਿੰਟ ਜਾਂ ਦੋ ਚਾਰ ਦਿਨਾਂ ਵਾਸਤੇ, ਘੰਟੇ ਅੱਧੇ ਘੰਟੇ ਵਾਸਤੇ ਆਪਣੀ ਮਾਂ ਦੇ ਕੋਲ ਜਾ ਸਕਦੀ ਹੈ, ਦੁੱਖ ਵੰਡਾ ਸਕਦੀ ਹੈ, ਉਹਦੀ ਗੱਲਾਂ ਸੁਣ ਸਕਦੀ ਹੈ। ਪਰ ਜੇ ਕਿਤੇ ਕਹੋ ਵੀ ਸਾਰੀ ਜ਼ਿੰਦਗੀ ਉਹ ਧੀ ਨਹੀਂ ਕਰ ਸਕਦੀ ਹੈ ਕੰਮ, ਉਸ ਘਰ ਦੇ ਵਿੱਚ ਐਂਡ ਦੇ ਵਿੱਚ ਆ ਕੇ ਉਸ ਨੂੰਹ ਨੇ ਹੀ ਸਾਰੇ ਫਰਜ਼ ਨਿਭਾਉਣੇ ਹੁੰਦੇ ਹੈ, ਸਾਰੇ ਕੰਮ ਕਰਨੇ ਹੁੰਦੇ ਹੈ। ਫਿਰ ਤੁਸੀਂ ਇਹਨਾਂ ਨੂੰ ਤਪਾਓ ਨਾ, ਸਤਾਓ ਨਾ, ਇੰਨਾ ਕੁ ਰੱਜ ਕੇ ਪਿਆਰ ਕਰੋ ਕਿ ਉਹ ਖੁਸ਼ ਰਹੇ। ਜਦ ਤੁਸੀਂ ਐਂ ਸੋਚਦੇ ਆ ਨਾ ਵੀ ਮੇਰੇ ਮੁੰਡੇ ਵਾਸਤੇ ਮੈਨੂੰ ਉਹ ਕੁੜੀ ਚਾਹੀਦੀ ਹੈ ਜਿਹੜੀ ਮੇਰੇ ਮੁੰਡੇ ਨੂੰ ਖੁਸ਼ ਰੱਖੇ, ਫਿਰ ਤੁਸੀਂ ਆਹ ਵੀ ਸੋਚਿਆ ਕਰੋ ਵੀ ਮੈਨੂੰ ਇੱਕ ਉਹ ਧੀ ਚਾਹੀਦੀ ਹੈ ਜਿਹੜੀ ਮੇਰੇ ਘਰ ਨੂੰ ਤੇ ਅੱਗੇ ਵਧਾਊਗੀ ਵਧਾਊਗੀ, ਪਰ ਮੇਰਾ ਉੱਥੇ ਫਰਜ਼ ਬਣਦਾ ਹੈ ਕਿ ਮੈਂ ਉਸ ਕੁੜੀ ਵਾਸਤੇ ਉਹਦੀ ਮਾਂ ਬਣਾ, ਉਹਨੂੰ ਦੁੱਖ ਨਾ ਦੇਵਾਂ, ਉਹਨੂੰ ਤਪਾਵਾਂ ਨਾ, ਉਹਨੂੰ ਸਤਾਵਾਂ ਨਾ, ਉਹਦੀ ਛੋਟੀ ਛੋਟੀ ਕਹੀ ਹੋਈ ਗੱਲਾਂ 'ਤੇ ਜਾਂ ਛੋਟੀ ਛੋਟੀ ਗਲਤੀਆਂ 'ਤੇ ਉਹਨੂੰ ਤਾਨੇ ਮਿਹਣੇ ਨਾ ਮਾਰਾਂ। ਤੁਹਾਡਾ ਬੁਢਾਪਾ ਬਹੁਤ ਸੌਖਾ ਹੋ ਜਾਊਗਾ। ਉੱਥੇ ਉਸੀ ਨੂੰਹ ਨੇ ਤੁਹਾਨੂੰ ਆਪਣੇ ਹੱਥਾਂ 'ਤੇ ਚੱਕੀ ਫਿਰਨਾ ਆ। ਤੁਹਾਨੂੰ ਇੰਨਾ ਕੁ ਪਿਆਰ ਕਰੂਗੀ ਵੀ ਜੇ ਕਿਤੇ ਉਹਦੀ ਆਪਣੀ ਮਾਂ ਵੀ ਮਰ ਜਾਵੇ ਨਾ, ਉਹਨੂੰ ਐ- ਉਹ ਇੰਨਾ ਉਹਨੂੰ ਨਾ ਰੋਵੇ, ਤੁਹਾਨੂੰ ਰੋਵੇ। ਉਹਨੂੰ ਇੰਨਾ ਕੁ ਅਹਿਸਾਸ ਦਿਵਾਓ ਕਿ ਮੈਂ ਤੇਰੀ ਮਾਂ ਨਾਲੋਂ ਕਿਤੇ ਵੱਧ ਹੈ ਤੁਹਾਡੇ ਵਾਸਤੇ, ਤੇਰੇ ਵਾਸਤੇ। ਉਹ ਤਾਂ ਹੋ ਸਕਦਾ ਜੇ ਤੁਸੀਂ ਉਹਦੀ ਛੋਟੀ ਛੋਟੀ ਗਲਤੀਆਂ ਨੂੰ ਇਗਨੋਰ ਕਰੋਗੇ, ਉਹਦੀ ਛੋਟੀ ਛੋਟੀ ਖੁਆਇਸ਼ਾਂ ਨੂੰ ਪੂਰੀ ਕਰੋਗੇ। ਹੋਰ ਕੁਛ ਨਹੀਂ ਉਹਨਾਂ ਨੂੰ ਚਾਹੀਦਾ ਹੁੰਦਾ ਤੁਹਾਡੇ ਘਰਾਂ ਦੇ ਵਿੱਚ। ਜਦੋਂ ਦੋ ਘਰ ਸਾਂਭ ਸਕਦੀ ਹੈ, ਦੋ ਘਰਾਂ 'ਚ ਚੱਲ ਸਕਦੀ ਹੈ, ਦੋ ਘਰ ਦਾ ਉਹਦੇ ਬਿਨਾਂ ਨਹੀਂ ਸਰਦਾ, ਤੇ ਤੁਸੀਂ ਤੇ ਆਪਣੇ ਆਪ ਨੂੰ ਚੰਗੇ ਸਮਝੋ ਵੀ ਤੁਹਾਨੂੰ ਇੰਨੀ ਚੰਗੀ ਧੀਆਂ ਨੂੰਹਾਂ ਮਿਲੀਆਂ ਕਿ ਤੁਸੀਂ ਕਿਸਮਤ ਵਾਲੇ ਆ, ਤੁਹਾਡੇ ਨਾਲ ਇੰਨੇ ਇੰਨੇ ਟਾਈਮ ਤੇ ਜੁੜੀ ਹੋਈ ਹੈ। ਨਹੀਂ, ਅੱਜ ਦੇ ਟਾਈਮ ਦੇ ਵਿੱਚ ਤੇ ਜ਼ਮਾਨਾ ਕਿੱਥੇ ਤੇ ਕਿੱਥੇ ਪਹੁੰਚ ਗਿਆ। ਚਲੋ ਖੈਰ, ਮੈਂ ਜ਼ਿਆਦਾ ਗੱਲਾਂ ਨਹੀਂ ਕਰੂੰਗੀ ਤੁਹਾਡੇ ਨਾਲ, ਆਉਣੇ ਵਾਲੇ ਟਾਈਮ ਦੇ ਵਿੱਚ ਕਿਸੇ ਹੋਰ ਵਿਸ਼ੇ ਤੇ, ਕਿਸੇ ਹੋਰ ਗੱਲ ਤੇ ਗੱਲ ਕਰੂੰਗੀ। ਅੱਜ ਸੰਨ ਪੱਚੀ ਚੱਲ ਰਿਹਾ, ਪੱਚੀ ਦੇ ਤਿਉਹਾਰ। ਵਾਹਿਗੁਰੂ ਸਭ ਨੂੰ ਸਭ ਦੇ ਘਰਾਂ ਤੇ ਖੁਸ਼ੀਆਂ ਦੇਵੇ। ਸਭ ਆਪਣੇ ਆਪਣੇ ਘਰਾਂ ਦੇ ਵਿੱਚ ਤਿਉਹਾਰਾਂ ਨੂੰ ਜੀਓ। ਤਿਉਹਾਰ ਸਾਲ ਦੇ ਵਿੱਚ ਇੱਕ ਵਾਰ ਆਉਂਦੇ ਆ। ਖੁਸ਼ ਰਹੋ, ਮੌਜ ਕਰੋ, ਮਸਤੀ ਕਰੋ। ਵਾਹਿਗੁਰੂ ਤੁਹਾਡੇ ਮਨ ਦੀ ਇੱਛਾ ਪੂਰੀ ਕਰੇ ਸਭ ਦੀ। ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀ-ਖੁਸ਼ੀ ਤਿਉਹਾਰ ਮਨਾਓ। ਤਦ ਤੱਕ ਮੈਨੂੰ ਸਤਿ ਸ਼੍ਰੀ ਅਕਾਲ ਜੀ, ਅਲਵਿਦਾ। ਖੁਸ਼ ਰਹੋ, ਮੌਜ ਕਰੋ, ਮਸਤੀ ਕਰੋ, ਜ਼ਿੰਦਗੀ ਨੂੰ ਜੀਓ, ਚਿੱਲ ਕਰੋ ਜ਼ਿੰਦਗੀ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।